ਬੜਾ ਮਾਣ ਆਇਆ। ਸਰਦਾਰ ਕੁਲਵਿੰਦਰ ਸਿੰਘ ਜੀ ਨੰਬਰਦਾਰ ਪਰਿਵਾਰ, ਉਹਨਾਂ ਵੱਲੋਂ ਬੇਅੰਤ ਮਾਣ ਆਇਆ। ਸਾਡੇ ਸਤਿਕਾਰਯੋਗ ਵੀਰ ਕਰਨ ਤੇ ਵੀਰ ਗਗਨਦੀਪ ਸਿੰਘ, ਸਰਦਾਰ ਦੂਲਾ ਸਿੰਘ ਜੀ ਜੋ ਉਦਾਸੀਨ ਬ੍ਰਹਮ ਅਖਾੜਾ ਮਾਂਡੀ ਜਿਨ੍ਹਾਂ ਦੀ ਦੁਕਾਨ ਹੈ, ਉਹਨਾਂ ਵੱਲੋਂ ਬੇਅੰਤ ਮਾਣ ਆਇਆ। ਸਤਿਗੁਰੂ ਜੀ ਰਹਿਮਤ ਕਰਨ ਸਾਰੇ ਨਗਰ ਤੇ ਸਾਰੀ ਸੰਗਤ ਦੇ ਉੱਤੇ। ਪੀਰ ਭੀਖਣ ਸ਼ਾਹ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕਲਗੀਧਰ ਦਸ਼ਮੇਸ਼ ਪਿਤਾ ਜੀ ਕਿਰਪਾ ਬਣਾ ਕੇ ਰੱਖਣ। ਇਸੇ ਤਰ੍ਹਾਂ ਹੀ ਨਗਰ ਦੀ ਸਦਾ ਚੜ੍ਹਦੀ ਰਵੇ, ਚੜ੍ਹਦੀ ਕਲਾ ਰਵੇ। ਪਿਆਰੀ ਸਾਧ ਸੰਗਤ, ਮੈਂ ਇੱਕ ਬੇਨਤੀ ਕਰਾਂ ਕਿ ਢਾਡੀ ਤੇ ਕਵੀਸ਼ਰ ਜਦੋਂ ਵੀ ਕਿਤੇ ਪ੍ਰੋਗਰਾਮ ਲਾਉਣ ਵਾਸਤੇ ਜਾਂਦੇ ਆ ਨਾ, ਤੇ ਜਿਨ੍ਹਾਂ ਨੂੰ ਇਹ ਪਤਾ ਲੱਗੇ ਸਾਡਾ ਨਗਰ ਠਸਕੇ ਅੰਦਰ ਦੀਵਾਨ ਲੱਗੇ, ਇਹ ਨਗਰ ਇੰਨਾ ਕਰਮਾਂ ਵਾਲਾ ਹੈ। ਸੱਚ ਮੰਨਿਓ ਕਿ ਵਡਿਆਈ ਦੀ ਗੱਲ ਨਹੀਂ ਬਿਲਕੁਲ, ਕਿਉਂਕਿ ਕਈ ਵਾਰ ਦੀਵੇ ਦੇ ਥੱਲੇ ਹਮੇਸ਼ਾ ਹਨੇਰਾ ਰਹਿ ਜਾਂਦਾ ਹੈ, ਕਈ ਵਾਰ ਸਾਨੂੰ ਪਤਾ ਨਹੀਂ ਲੱਗਦਾ। ਇੰਨਾ ਚੜ੍ਹਦੀ ਕਲਾ ਵਾਲਾ ਇਹ ਨਗਰ ਹੈ। ਹਰ ਇੱਕ ਢਾਡੀ ਪਿਛਲੀ ਵਾਰ ਜਗਜੀਤ ਸਿੰਘ ਵਡਾਲਾ ਹਾਜ਼ਰੀ ਭਰ ਕੇ ਗਿਆ, ਉਹਨੇ ਇਸ ਵਾਰ ਵੀ ਕਿਹਾ ਕਿ ਮੈਨੂੰ ਉਸ ਨਗਰ ਦੇ ਦੁਬਾਰਾ ਫਿਰ ਦਰਸ਼ਨ ਹੋ ਜਾਣ। ਇਹਨਾਂ ਇਹ ਇਤਿਹਾਸਿਕ ਜਗ੍ਹਾ ਹੈ ਪੀਰ ਭੀਖਣ ਸ਼ਾਹ ਜੀ। ਤੇ ਯਾਦ ਰੱਖਿਓ, ਜਿਨ੍ਹਾਂ ਕਲਗੀਧਰ ਦਸ਼ਮੇਸ਼ ਪਿਤਾ ਨੂੰ ਇੱਥੋਂ ਪਛਾਣ ਲਿਆ ਕਿ ਅੱਜ ਉਹ ਸਾਡੇ ਤੋਂ ਦੂਰ ਨੇ, ਉਹ ਅੱਜ ਵੀ ਸਾਡੇ ਕੋਲ ਨੇ। ਬਾਬੇ ਬੁੱਲੇ ਨੇ ਇੱਕ ਗੱਲ ਆਖੀ ਸੀ ਨਾ, ਬੁੱਲਿਆ ਰੱਬ ਤੇਥੋਂ ਵੱਖ ਨਹੀਂ, ਕਿਉਂਕਿ ਤੇਰੀ ਵੇਖਣ ਵਾਲੀ ਅੱਖ ਨਹੀਂ। ਬੰਦੇ ਦੇ ਰੱਬ ਅੰਦਰ ਹੀ ਵਸਦਾ ਹੈ। ਤੇ ਪੀਰ ਭੀਖਣ ਸ਼ਾਹ ਜੀ ਅੱਜ ਸਾਡੇ ਕੋਲ ਨੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਰਹਿਮਤਾਂ ਵੀ ਇੱਥੇ ਵਰਸਦੀਆਂ ਨੇ। ਤੇ ਵੀਰਵਾਰ ਵਾਲੇ ਦਿਨ ਤੁਸੀਂ ਜਿੱਥੇ ਭੀੜਾਂ ਲਾ ਕੇ ਪੀਰਾਂ ਦੀਆਂ ਢੇਰੀਆਂ ਤੇ ਤੇਲ ਪਾਉਂਦੇ ਹੋ ਨਾ, ਉਹਨਾਂ ਦੇ ਪਿਛੋਕੜ ਦਾ ਸਾਨੂੰ ਨਹੀਂ ਪਤਾ ਕਿ ਉਹਨਾਂ ਦੇ ਵੱਡ ਵਡੇਰੇ ਕੌਣ ਸਨ, ਪਰ ਇਸ ਪੀਰ ਨੇ ਬੜੀ ਵੱਡੀ ਕਿਰਪਾ ਹੋਈ ਜਿਨ੍ਹਾਂ ਦੇ ਉੱਤੇ, ਜਿਨ੍ਹਾਂ ਦੀ ਅੱਖ ਵੇਖਣ ਵਾਲੀ ਸੀ, ਜਿਨ੍ਹਾਂ ਨੇ ਪਛਾਣਿਆ। ਪੀਰ ਬੁੱਧੂ ਸ਼ਾਹ ਸੰਢੋਰੇ ਵਾਲੇ, ਉਹਨਾਂ ਦੀ ਬੜੀ ਚੜ੍ਹਦੀ ਕਲਾ ਸੀ, ਜਿਨ੍ਹਾਂ ਪੁੱਤ ਤੇ ਭਤੀਜੇ ਕਲਗੀਧਰ ਤੋਂ ਵਾਰ ਦਿੱਤੇ। ਗਣੀ ਖਾਂ ਤੇ ਨਵੀਂ ਖਾਂ, ਜਿਨ੍ਹਾਂ ਨੇ ਸਤਿਗੁਰਾਂ ਨੂੰ ਉੱਚ ਦਾ ਪੀਰ ਬਣਾ ਕੇ ਕੱਢਿਆ। ਸਿਜਦਾ ਤੇ ਉਹਨਾਂ ਪੀਰਾਂ ਦੇ ਚਰਨਾਂ ਵਿੱਚ ਹੈ ਜਿਹੜੇ ਮਹਾਨ ਕਾਰਜ ਕਰ ਗਏ। ਪਰ ਵੀਰਵਾਰ ਵਾਲੇ ਦਿਨ ਜਿੱਥੇ ਢੇਰੀਆਂ ਦੇ ਉੱਤੇ ਤੁਸੀਂ ਤੇਲ ਪਾਉਂਦੇ, ਉੱਥੇ ਤੇਲ ਪਾਉਣ ਦਾ ਕੋਈ ਫਾਇਦਾ ਨਹੀਂ। ਜੇ ਸਿਜਦਾ ਕਰਨਾ ਹੈ ਤੇ ਇਹਨਾਂ ਨੂੰ ਕਰੋ, ਜੇ ਸਿਜਦਾ ਕਰਨਾ ਹੈ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਰੋ। ਤੇ ਫਿਰ ਯਾਦ ਰੱਖਿਓ, ਫਿਰ ਜੋ ਕੁਝ ਵੀ ਮੰਗੋਗੇ ਨਾ, ਉਹ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਫਿਰ ਆਓ, ਮੈਂ ਇੱਕੋ ਕਵਿਤਾ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਕਦੇ ਹੋਲੇ ਮਹੱਲੇ ਤੇ ਕਦੇ ਨਗਰ ਕੀਰਤਨ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਨੇ ਅਨੰਦਪੁਰ ਦੀ ਧਰਤੀ ਤੋਂ ਆਰੰਭ ਕੀਤੇ ਸਨ। ਉਹ ਧਰਤੀ ਜਿਹਨੂੰ ਕਵੀ ਨੇ ਆਖਿਆ ਕਿ ਫੁੱਲਾਂ ਵਿੱਚੋਂ ਫੁੱਲ ਜਿਵੇਂ ਸੋਹਣਾ ਹੈ ਗੁਲਾਬ ਦਾ, ਉਹ ਸ਼ਹਿਰਾਂ ਵਿੱਚੋਂ ਸ਼ਹਿਰ ਉਵੇਂ ਅਨੰਦਪੁਰ ਸਾਹਿਬ ਦਾ। ਉਹ ਜਿਹਦੇ ਵਿੱਚ ਬਾਜਾਂ ਵਾਲੇ ਮਾਹੀ ਦਾ ਵਸੇਰਾ ਏ, ਉਹ ਕਿਲੇ ਉੱਤੇ ਖਾਲਸੇ ਦਾ ਝੂਲਦਾ ਫਰੇਰਾ ਏ, ਉਹ ਰਾਗੀ ਸਿੰਘ ਰਾਗਾਂ ਦੀਆਂ ਹੇਕਾਂ ਲਾਈ ਜਾਂਦੇ ਆ, ਗੁਰੂ ਦੇ ਪਿਆਰੇ ਬਹਿ ਕੇ ਬਾਣੀ ਗਾਈ ਜਾਂਦੇ ਆ। ਇਹ ਤਾਂ ਦਾ ਸੀ ਉਸ ਵੇਲੇ ਜਲਵਾ ਹਜ਼ੂਰ ਦਾ, ਹੀਰਿਆਂ ਦੇ ਵਿੱਚ ਜਿਵੇਂ ਟੌਰ ਕੋਹੇ ਨੂਰ ਦਾ। ਗੁਰਾਂ ਦੇ ਦੁਆਲੇ ਬੈਠੇ ਗੁਰਾਂ ਦੇ ਪਿਆਰੇ ਆ, ਉਹ ਕੁੰਡਿਆਂ ਦੇ ਚੰਨ ਦੇ ਦੁਆਲੇ ਜਿਵੇਂ ਤਾਰੇ ਆ। ਉਸ ਨਗਰ ਕੀਰਤਨ ਦੀਆਂ ਰੌਣਕਾਂ ਕਿਹੋ ਜਿਹੀਆਂ ਹੋਈਆਂ ਕਰਦੀਆਂ ਸੀ। ਆਓ ਇੱਕੋ ਕਵਿਤਾ ਬੇਨਤੀ ਕਿਉਂ ਕੀਤੀ ਜਾ ਰਹੀ ਹੈ।
ਮੂਹਰੇ ਝੂਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜਕੇ, ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ।
ਕਹਿੰਦਾ ਰਾਜਿਆਂ ਨਾ ਕਰਨੀ ਲੜਾਈ, ਮਾੜਿਆਂ ਦਾ ਯਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਮੂਹਰੇ ਝੂਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜਕੇ, ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ।
ਕਹਿੰਦਾ ਰਾਜਿਆਂ ਨਾ ਕਰਨੀ ਲੜਾਈ, ਮਾੜਿਆਂ ਦਾ ਯਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਗੁਰੂ ਦਾ ਗੋਬਿੰਦ ਸਿੰਘ ਪਿਆਰਾ, ਗੁਜਰੀ ਦਾ ਚੰਨ ਚਮਕੇ ਸਿਰ, ਕਲਗੀ ਮਾਰਦੀ ਦਮਕਾ, ਮੱਠੀ ਮੱਠੀ ਮਾਲਾ ਫੇਰਦਾ।
ਟਿੱਕੇ ਪਏ ਨੂੰ ਉਠਾਉਣਾ ਅਰਸ਼ੀ, ਉਠਾਉਣਾ ਅਰਸ਼ੀ, ਟਿੱਕੇ ਪਏ ਨੂੰ ਉਠਾਉਣਾ ਅਰਸ਼ੀ, ਰੱਖਦਾ ਵਿਚਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਨਾਲ ਕਵੀਆਂ ਦੀ ਟੋਲੀ, ਪੜ੍ਹਦੇ ਖੁਸ਼ੀ ਚ ਸ਼ਾਇਰੀਆਂ ਆਪ, ਗਾਵਦੇ ਮਹਾਨ ਲਖਾਰੀ, ਵਿੱਦਿਆ ਦੇ ਹੜ ਜਾਪਦੇ।
ਕਾਤਰਾ ਸੁਨਹਿਰੀ ਚੋਲਾ ਜਾਪੇ ਸਰਕਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਖੇਡਾਂ ਇਹਨਾਂ ਦਾ ਹਾਥੀ ਤੇ ਚੁੱਕ ਕੇ ਲਿਆਵੇ ਤੀਰ ਨੂੰ, ਐਸਾ ਦੇਖਿਆ ਮਹਾਨ ਸ਼ਿਕਾਰੀ, ਮੁਕਤੀ ਦਾ ਦਾਨ ਵੰਡਦਾ।
ਨੀਲਾ ਇਹਨਾਂ ਦਾ ਮਾਰਦਾ ਛਾਲਾਂ, ਮਾਰਦਾ ਛਾਲਾਂ, ਹੱਸਦਾ ਦਤਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਦਿੱਲੀ ਨੂੰ ਤੋਰਿਆ ਬਾਪੂ, ਹਿੰਦੂ ਦਾ ਧਰਮ ਰੱਖਿਆ, ਇਹ ਮੌਤ ਤੋਂ ਕਦੇ ਨਹੀਂ ਡਰਦਾ, ਕਾਲ ਨੂੰ ਬਿਆਨੇ ਤਾਰਦਾ।
ਪਾਪੀ ਜਨਾਂ ਦੇ ਡੁੱਬਣ ਲੱਗੇ ਬੇੜੇ, ਪਲਾਂ ਚ ਦੇਵੇ ਤਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਨੱਚਦਾ ਇਹਨਾਂ ਦਾ ਨੀਲਾ, ਪਰੀਆਂ ਨੂੰ ਸੂਰਤ ਬੁੱਲੇ ਸਾਰੇ ਜੱਗ ਤੋਂ ਨੁਹਾਰ ਇਹਦੀ ਵੱਖਰੀ, ਸਤਨਾਮ ਜਪਦਾ ਫਿਰੇ।
ਓਏ ਅਸਾਂ ਸੱਚ ਮੁੱਲ ਆਉਣਾ ਮੂਹਰੇ, ਆਖਦਾ ਵੰਗਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਨੀਲੇ ਪਾਤਸ਼ਾਹ।
ਜੀ ਬਣ ਕੇ ਟ੍ਰੇਨਿੰਗ ਦੇਂਦਾ, ਜੰਗ ਦੇ ਤਰੀਕੇ ਦੱਸਦਾ, ਵਲੀ ਸੂਰ ਮਰਨਾ ਦਾ ਜਾਣ ਤਲਵਾਰ ਰੱਖਦਾ।
ਮਨ ਹੋਵੇ ਜੇ ਕਿਸੇ ਦਾ ਕਾਲਾ, ਕਿਸੇ ਦਾ ਕਾਲਾ, ਕਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ
ਨੀਲੇ ਦਾ ਸਵਾਰ ਪਾਤਸ਼ਾਹ।
ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਜੀ ਅਨੰਦਪੁਰ ਦੀ ਧਰਤੀ ਦੇ ਉੱਤੇ ਨਗਰ ਕੀਰਤਨ ਕੱਢਿਆ ਕਰਦੇ ਤੇ ਉਸ ਨਗਰ ਕੀਰਤਨ ਦੀਆਂ ਰੌਣਕਾਂ ਅੱਜ ਸੰਸਾਰ ਦੇ ਉੱਤੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਸਦੀਆਂ ਨੇ, ਉੱਥੇ ਹੀ ਨਜ਼ਰ ਆਉਂਦੀਆਂ ਨੇ। ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਇਤਿਹਾਸ ਦਾ ਮਾਣ ਕਰਕੇ ਗਏ ਸਾਡੇ ਸਤਿਕਾਰਯੋਗ ਕੁਲਦੀਪ ਸਿੰਘ ਜੀ ਪ੍ਰਧਾਨ ਸਾਹਿਬ, ਸਰਦਾਰ ਬਲਦੇਵ ਸਿੰਘ ਜੀ ਤੇ ਸਰਦਾਰ ਜਗਤਾ ਸਿੰਘ ਜੀ, ਜੋ ਪੰਜਾਂ ਪਿਆਰਿਆਂ ਦੇ ਅੰਦਰ ਸੇਵਾ ਕਰ ਰਹੇ ਨੇ, ਉਹਨਾਂ ਵੱਲੋਂ ਬੇਅੰਤ ਮਾਣ ਆਇਆ। ਸਾਡੇ ਸਤਿਕਾਰਯੋਗ ਵੀਰ ਜੱਸਾ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਮਾਣ ਆਇਆ। ਕਰਨਜੀਤ ਸਿੰਘ ਜੀ ਯੂ ਐਸ ਏ ਵਾਲੇ, ਉਹਨਾਂ ਵੱਲੋਂ ਬੇਅੰਤ ਮਾਣ ਆਇਆ। ਸਾਡੇ ਸਤਿਕਾਰਯੋਗ ਬਾਬਾ ਕਪੂਰ ਸਿੰਘ ਜੀ, ਉਹਨਾਂ ਨੇ ਬਹੁਤ ਬਹੁਤ ਜਥੇ ਦਾ ਮਾਣ ਕੀਤਾ ਹੈ। ਸਤਿਗੁਰੂ ਜੀ ਐਸੇ ਗੁਰੂ ਦੇ ਪਿਆਰਿਆਂ ਦੇ ਉੱਤੇ ਰਹਿਮਤ ਕਰਨ, ਸਰੀਰਕ ਤੰਦਰੁਸਤੀਆਂ ਬਖਸ਼ਣ, ਆਪਣੀਆਂ ਸੇਵਾਵਾਂ ਆਪ ਲੈਣ। ਸਰਦਾਰ ਗਗਨਦੀਪ ਸਿੰਘ ਜੀ ਜੋ ਪੁੱਤਰ ਦੀ ਅਰਦਾਸ ਕਰਵਾ ਕੇ ਗਏ ਨੇ, ਆਓ ਇੱਕ ਸੰਗਤ ਸਾਰੀ ਜੈਕਾਰਾ ਛੱਡੋ ਤੇ ਇੱਕ ਵਾਰ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਸਾਰੀ ਸੰਗਤ ਇੱਕ ਜੈਕਾਰਾ ਲਾਓ ਜੀ, ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨਾ। ਆਓ ਅਗਲੇ ਪੜਾਅ ਤੇ ਇਸੇ ਤਰ੍ਹਾਂ ਮੁੜ ਇਤਿਹਾਸ ਨਾਲ ਜੁੜਾਂਗੇ। ਤੇ ਜੋ ਮੈਂ ਆਰੰਭ ਵਿੱਚ ਬੇਨਤੀ ਕੀਤੀ ਸੀ ਕਿ ਆਪ ਜੀ ਦੇ ਨਗਰ ਦੇ ਵਿੱਚ ਹੀ ਗੰਗਾ ਵਹਿੰਦੀ ਹੈ, ਇਹਨਾਂ ਸਥਾਨਾਂ ਦੇ ਉੱਤੇ ਗੁਰੂ ਘਰਾਂ ਦੇ ਅੰਦਰ ਵੱਧ ਚੜ੍ਹ ਕੇ ਦਰਸ਼ਨ ਦੀਦਾਰ ਸੇਵਾਵਾਂ ਕਰਿਆ ਕਰੋ। ਆਪ ਸਾਰੀ ਸੰਗਤ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਪਿਆਰੀ ਸਾਧ ਸੰਗਤ ਜੀ, ਆਪ ਨੂੰ ਬੜੀ ਲੱਖ ਲੱਖ ਵਧਾਈ ਹੋਵੇ। ਜਿਸ ਜਗ੍ਹਾ ਦੇ ਉੱਤੇ ਆਪ ਪਹੁੰਚੇ ਹੋ, ਇਸ ਜਗ੍ਹਾ ਨੇ ਆਪਣਾ ਤੁਹਾਨੂੰ ਨਿਹਾਲ ਕੀਤਾ ਹੈ। ਇਸ ਵੇਲੇ ਸੰਗਤਾਂ ਰਵਾਨਾ ਹੋਣਗੀਆਂ ਠਸਕਾ ਮੀਰਾਂ ਜੀ, ਉੱਥੇ ਸੁਣਾ ਹੋਵੇ ਪਹਿਲਾ ਹਸਪਤਾਲ।
ਗਈ ਚੈਨਲ ਤੇ ਵੀਡੀਓ।
ਹਸਪਤਾਲ ਦੇ ਵਿੱਚ ਸੰਗਤਾਂ ਜਾਂਦੇ ਜਾਣ ਤਾਂ ਕਿ ਉੱਥੇ ਸਰਾਂ।
ਨਹੀਂ ਮੁੜਦਾ। ਸਾਰੀ live। ਨਹੀਂ ਮੁੜਦਾ।